ਪਾਣੀ ਪੂਣੀ ਧਰ ਲਿਆ ਬਾਈ, ਐਨ ਕੁੰਡੀ ਚ ਕਰ ਲਈ ਸਾਫ਼ ਤੇ ਭਾਊ ਚੋਰਿਆ ਧਾਰਾਂ, ਬਾਲ ਕਟਾਇਆ ਜੀ।
ਆ ਬਾਗ ਤਾਂ ਬਣਾ ਲਿਆ।
ਤੇ ਜੱਸਾ ਖੜਾ ਉੱਪਰ। ਅੱਜ ਇੱਕ ਨਵਾਂ ਕਬੂਤਰ ਕੱਢਣਾ, ਇੱਕ ਤੂਫਾਨ ਡਾਉਣਾ। ਚੱਲ ਵੀ ਜੱਸੇ, ਡਾ ਦੇ ਦੋਨੇ। ਪਹਿਲਾਂ ਦੇਖ ਲੈ ਛਤਰੀ ਤੇ ਬਹਿ ਜਾਣ, ਖਬਰ ਉੜ ਗਏ। ਇੱਕ ਹਰੀਆਂ ਕੱਛਾਂ ਗੁਲਾਬੀ ਪੂੰਛ ਰੱਤਾ ਤੇ ਇੱਕ ਤੂਫਾਨ ਗੁਲਾਬੀ ਪੋਟਾ ਤੇ ਹਰਾ ਟੂਸਾ। ਕਿੱਧਰ ਗਏ? ਆਹ ਦੇਖੋ, ਆਹ ਫਿਰਦਾ ਤੂਫਾਨ ਮੂਰੇ, ਆਹ ਫਿਰਦਾ ਦੂਜਾ। ਚਲੋ ਕੋਈ ਨਹੀਂ, ਇਹਨਾਂ ਨੂੰ ਉੜਨ ਦੋ, ਮੈਂ ਇਹਨਾਂ ਨੂੰ ਦਾਣਾ ਪਾਣੀ ਪਾ ਕੇ ਜਾਣਾ ਉੱਪਰ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਕਾਇਮ ਹੋ ਸਾਰੇ? ਹੈਂ ਕਿਵੇਂ? ਠੀਕ ਹੈ। ਪਾਣੀ ਧਰ ਦਈਏ ਬਾਈ ਇਹਨਾਂ ਨੂੰ। ਸਾਫ ਸਫਾਈ ਬਾਈ ਬਾਹਲੀ ਕਰਨੇ ਵਾਲੀ ਐ, ਟਾਈਮ ਹੀ ਨਹੀਂ ਲੱਗਦਾ ਸਾਡਾ। ਜੱਸੂ ਨਹੀਂ ਸਕੂਲ ਚਲੇ ਜਾਂਦੇ। ਓਏ ਹੋਏ ਹੋਏ, ਹੋ ਗਿਆ ਕੰਮ, ਹੋ ਗਿਆ ਕੰਮ।
ਇਹ ਤਾਂ ਅੱਗੇ ਵੀ ਨਿਕਲਦਾ।
ਹੁਣ ਫਿਰ ਇਹਨੂੰ ਬੰਦ ਉੜੂਦਾ ਨਹੀਂ,
ਨਹੀਂ ਨਾ, ਉੜਦਾ ਨਹੀਂ ਹੈਗਾ ਇਹ।
ਇਹਨਾਂ ਨੇ ਵੀ ਨਿਕਲ ਜਾਣਾ।
ਇਹਨਾਂ ਨੂੰ ਬੰਦ ਕਰਕੇ ਉਹ ਫੇਰ ਕੱਢੇ।
ਇਹਨਾਂ ਨੂੰ ਬੰਦ ਕਰਾਂ। ਆ ਕਾਲੇ ਟੂਸੇ ਦਾ ਕਿਹਦਾ ਗਿਰਦਾ ਫਿਰਦਾ? ਲੈ ਪਹਿਲਾਂ ਬਈ ਇਹਨਾਂ ਨੂੰ ਬੰਦ ਕਰ ਦਈਏ, ਪੰਗਾ ਹੋ ਗਿਆ। ਸਾਲੇ ਵਿੱਚ ਵੱਜਦੇ ਐ ਇਸੇ ਤਾਂ। ਚਲੋ ਚਲੋ, ਖੁੱਡੇ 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 ਖੁੱਡੇ, ਸਾਰੇ ਹੀ ਸਰ ਹੋਏ ਹੋਏ ਨੇ ਇਹ। ਚੱਲ ਬਈ ਚੱਲ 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 ਖੁੱਡੇ। ਲੈ ਬਈ ਆਹ ਖੋਲਦੇ ਆ, ਉਹਨੂੰ ਲੈ ਕੇ ਆਉਣਾ ਘੇਰ ਕੇ। ਕਿੱਥੇ ਗਿਆ ਉਹ? ਖੜ ਜੋ ਬਈ, ਲਿਆਉਣਾ। ਚੱਲ ਵੀ ਚੱਲ ਲੰਬੂ ਕੇ ਪਾਪਾ, ਚਲੋ ਅੰਦਰ। ਉਹ ਸਾਲਿਆ ਅੰਦਰ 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 ਅੰਦਰ। ਚੱਲ ਬਾਈ, ਹੁਣ ਖੋਲ ਦਿੰਨੇ ਆਪਾਂ ਸਾਰੇ ਕਬੂਤਰ। ਪਹਿਲਾਂ ਦਾਣੇ ਦੂਣੇ ਪਾਵਾਂ ਇਹਨਾਂ ਨੂੰ ਨਾ, ਪਹਿਲਾਂ ਖੋਲਦੇ ਫਿਰ ਦਾਣੇ ਪਾਉਣਾ। ਰੁਕ ਜਾਓ ਇੱਕ ਮਿੰਟ, ਬੱਚੇ ਚੈੱਕ ਕਰ ਲਈਏ। ਸੈੱਟ ਨੇ। ਉਹ ਆ ਸਾਲਾ ਕਿੱਥੇ ਫਿਰਦਾ ਠੂਲੂ ਜਿਹਾ। ਸਾਲਿਆ ਤੇਰੇ ਖਾਤਰ ਤਾਂ ਇੰਨਾ ਲੜ ਲੜਾਈਆਂ ਹੋਈਆਂ ਹੈ। ਐ ਚ ਬੈਠ, ਤੂੰ ਵੀ ਐ ਚ ਬੈਠ। ਓਏ ਗਏ हैं कोठे पे, जसू देखिए कहाँ पर है। ਹਾਂ ਕਿੱਧਰ ਫਿਰਦਾ? ਭੜਕਾ ਲਾ ਉਹਨੂੰ, ਕੋਈ ਨਾ। ਤੂਫਾਨ ਸਹੀ ਫਿਰਦਾ, ਤੂਫਾਨ ਤਾਂ ਫਿਰਦਾ। ਆ ਬੱਚਾ ਤਾਂ ਬਾਹਲਾ ਹੀ ਨੀਵਾਂ। ਉਹ ਦੇਖੋ, ਤੁਹਾਨੂੰ ਦਿਖਾਉਣਾ ਇਹ, ਉਹ ਦੇਖੋ ਦੇਖੋ, ਉਹਦੇ ਦੇਖੋ, ਉਹ ਨਿਕਲਿਆ ਟੈਂਕੀ ਕੋਲੋਂ। ਬਾਹਲਾ ਹੀ, ਕਿਉਂਕਿ ਪਹਿਲਾ ਦਿਨ ਹੈ ਨਾ, ਪਹਿਲੀ ਵਾਰੀ ਕੱਢਿਆ ਇੰਨੇ ਮਹੀਨਿਆਂ ਮਗਰੋਂ। ਤੇ ਆ ਆ ਗਿਆ ਕਿੱਥੇ ਗਿਆ? ਉਹ ਹੋ ਗਿਆ, ਉਹ ਟੈਂਕੀ ਤੇ ਬਹਿ ਗਿਆ, ਉਹ ਬਹਿ ਗਿਆ ਬਈ ਟੈਂਕੀ ਤੇ। ਕੋਈ ਚੱਕਰ ਨਹੀਂ, ਆ ਜਾਊਗਾ ਤੂਫਾਨ ਆਪਣਾ। ਆ ਫਿਰਦਾ ਆਰਾਮ ਨਾਲ, ਇਹ ਤਾਂ ਨਜ਼ਾਰੇ ਨਾਲ ਫਿਰਦਾ, ਕੋਈ ਚੱਕਰ ਨਹੀਂ। ਜੱਸੇ ਐਨੇ ਰੁਕ ਜਾ, ਐਨੇ ਬਈ ਪਾਣੀ ਪੂਣੀ ਕਰ ਦਈਏ ਚੇਂਜ। ਇਹ ਯਾਰ ਫੰਗ ਵਾਲੇ ਪੈਂਦੇ ਨੇ ਸਾਲੇ ਹਨਾ। ਹੁਣ ਤਾਂ ਪਰ ਦੂਜੀ ਕੁੰਡੀ ਲਿਆ ਕੇ ਰੱਖਾਂਗੇ ਆਪਾਂ ਉਰੇ ਮਿੱਟੀ ਵਾਲੀ, ਉਹ 'ਚ ਪਾਇਆ ਕਰਾਂਗੇ। ਪਾਣੀ ਪੂਣੀ ਕਰਤਾ ਬਾਈ ਚੇਂਜ, ਦਾਣੇ ਪਾ ਦੇ ਨਾਲੇ ਹਨਾ। ਤੇ ਇਹਨੇ ਕੋਈ ਨਾ ਮੈਂ ਨਿਗਾਹ ਰੱਖਦਾ। ਆਹ ਦੇਖੋ ਕਬੂਤਰ ਤਾਂ ਕਾਫੀ ਉੱਡ ਰਹੇ ਨੇ, ਕਬੂਤਰ ਤਾਂ ਉੱਡ ਰਹੇ ਨੇ ਦਸ ਬਾਰਾਂ। ਆਹ ਦੇਖੋ ਤਿੰਨ ਆਹ ਫਿਰਦੇ ਨੇ, ਦੋ ਆਹ ਫਿਰਦੇ ਨੇ, ਇੱਕ ਆਹ ਆਉਂਦਾ ਤੇ ਤੂਫਾਨ ਉਹ ਆਉਂਦਾ। ਕਬੂਤਰ ਤਾਂ ਖਾਸੇ ਉੱਡ ਰਹੇ ਨੇ ਪਿੰਡ। ਤੂਫਾਨ ਤਾਂ ਬਾਈ ਹਲੇ ਫਿਰ ਰਿਹਾ। ਤੇ ਇਧਰ ਨੂੰ ਦੰਦਾ ਕਿਹੜਾ, ਆਹ ਦੇਖ ਲਓ ਪਿੰਡ ਦਾ ਬਾਜੀ ਵਾਲੇ ਮਾਹੌਲ ਹੋਇਆ ਪਿਆ, ਦੇਖੋ ਪੂਰਾ ਬਾਜੀ ਵਾਲਾ ਮਾਹੌਲ। ਮੈਂ ਕਹਿੰਦਾ ਉੱਡ ਰਹੇ ਨੇ ਘੱਟੋ ਘੱਟ ਪੰਦਰਾਂ ਹੋ ਗਏ ਹੁਣ ਤਾਂ। ਹਵਾ ਚੱਲ ਰਹੀ ਹੈ, ਤੂਫਾਨ ਆਪਣਾ ਆ ਫਿਰਦਾ, ਹਵਾ ਚੱਲ ਰਹੀ ਹੈ ਪੂਰੀ। ਉਹ ਦੂਜਾ ਉੱਥੇ ਹੀ ਬੈਠਾ ਟੈਂਕੀ ਤੇ।
ਆ ਦੋ ਹੋਰ ਆ ਗਏ।
ਹਾਂ ਦੋ ਹੋਰ ਡਾਤੇ ਆ। ਦੇਖੋ ਦੇਖੋ ਤਾਂ ਪੂਰੀ ਫੀਲਿੰਗ ਆਉਂਦੀ ਹੈ ਨਾ ਬਾਜੀ ਵਾਲੀ। ਲੈ
ਇਹ ਇਹ ਆ ਗਿਆ
ਆ ਗਿਆ ਤੂਫਾਨ ਬਾਈ ਛਤਰੀ ਦੇ। ਓਕੇ ਰਿਪੋਰਟ ਹੈ। ਆਹ ਪਤਾ ਨਹੀਂ ਕਿਹਦਾ ਆਉਂਦਾ ਹੁਣ। ਕੋਈ ਨਾ ਆਪਾਂ ਬਿਠਾਉਣਾ ਨਹੀਂ, ਘੂਰ ਦਾਂਗੇ ਜੇ ਬੈਠਣ ਵੀ ਆਇਆ। ਊਂ ਤਾਂ ਬਹਿੰਦਾ ਨਹੀਂ ਚੱਲ ਕਿਸੇ ਦਾ।
ਆ ਕੌਣ ਉੱਤੇ
ਤੂਫਾਨ ਨੂੰ ਲੱਗਿਆ ਬਾਈ ਕਰਨ ਅੰਦਰ।
ਇਡਲੀ ਗੁੱਡਾ ਬੋਲ।
ਦਾਣੇ ਪਾਤੇ ਬਾਹਾਂ ਖੋਲ, ਕਬੂਤਰ ਤਾਂ ਉੱਪਰ ਬੈਠੇ ਹੋਣੇ, ਕਿਤੇ ਸਾਰੇ ਹੀ ਨਾ ਨਿਕਲ ਜਾਣਾ ਨਾ, ਇਕੱਠੇ ਵੀ ਨਹੀਂ ਹੋਣੇ। ਕੋਈ ਨਹੀਂ ਆਇਆ ਤਾਂ ਨਹੀਂ ਕੋਈ ਚੱਕਰ ਹੁੰਦਾ। ਲਓ ਵੀ ਤੂਫਾਨ ਨੂੰ ਲੱਗਿਆ ਕਰਨ ਅੰਦਰ। ਥੋੜੇ ਪਿੱਛੇ ਰਿਹਾ ਕਰ ਅੜੀ, ਆਉਣ ਦੇ ਆਉਣ ਦੇ ਆਉਣ ਦੇ, ਕੋਈ ਨਾ। ਹਾਂ ਆਉਣ ਦੇ, ਇਹਦਾ ਬਹੁਤ ਸਿਆਣਾ ਕਬੂਤਰ ਯਾਰ। ਲੈ ਲੈ ਰੱਸੀ ਵਾਲਾ ਪਹਿਲਾਂ ਭੱਜਦਾ। ਕੋਈ ਨਾ ਕੋਈ ਨਾ, ਇਹ ਆ ਗਿਆ ਅੰਦਰ। ਚਲ ਉੱਥੋਂ ਚਲੇ ਜਾਣਾ ਉਹਨੇ ਅੰਦਰ। ਆਹ ਦੇਖ ਲਓ ਬਹਿਰੀ ਓ ਲੱਗਦੀ ਹੈ। ਆਹ ਦੇਖੋ, ਚੱਲ ਵੀ ਤੂਫਾਨ ਸਿਆਂ ਅੰਦਰ। ਇਹ ਇਹ ਜਾਊ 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 ਅੰਦਰ। ਉਹ ਸਾਲਾ ਹਵਾ ਨਾਲ ਕੁੰਡਾ ਬੰਦ ਹੋ ਜਾਣਾ। ਜਸੇ ਇਹਨੂੰ ਤਾਂ ਚੱਕ ਲੈ ਢਾਂਗੀ ਨੂੰ ਤਾਂ। ਉਹਨੇ ਕਿੱਥੇ ਲੱਤ ਫਸਾਈ ਹੈ ਸਾਲੇ ਨੇ। ਉਹ ਗਿਆ ਤੂਫਾਨ ਦਾ ਅੰਦਰ ਬਾਈ। ਉਹਨੇ ਦੇਖ ਲੱਤ ਤੜਾਉਣੀ ਹੈ।
ਬਾਈ ਜੱਸੂ ਗਿਆ ਹੋਇਆ ਡਾਉਣ, ਉਹ ਉੱਥੇ ਕਬੂਤਰ ਆ, ਉਹ ਦੇਖੋ ਕੰਮ ਅੜਾ ਰਿਹਾ। ਦੇਖਦੇ ਆ ਹੁਣ ਉੱਡਦਾ ਹੈ ਕਿ ਨਹੀਂ। ਉਹ ਦੇਖੋ ਹਾਲ ਤਾਂ ਬੈਠਾ ਉੱਥੇ ਹੀ, ਉਹ ਬੈਠਾ ਟੈਂਕੀ ਤੇ। ਨਹੀਂ ਹਰੇ ਤਾਂ ਨਹੀਂ ਉੜਿਆ, ਉੜ ਗਿਆ ਉੜ ਗਿਆ ਉੜ ਗਿਆ, ਆ ਗਿਆ ਆ ਗਿਆ। ਚਲੋ ਬਿਠਾਈਏ ਇਹਨੂੰ ਪਹਿਲਾਂ। ਲਾਉਣ ਲੱਗਿਆ ਬਾਈ ਜਿੰਦਾ। ਤੇ ਰੱਤਾ ਤਾਂ ਆਪਣਾ ਆ ਬੈਠ ਗਿਆ ਘਰ ਦੇ ਕੋਲੇ, ਆ ਬੈਠਾ। ਇਹਨੇ ਬਹੁਤ ਦੁਖੀ ਕਰੇ ਆ ਯਾਰ ਅੱਜ। ਛਤਰੀ ਵੱਲ ਤਾਂ ਦੇਖਦਾ ਹੀ ਨਹੀਂ। ਚਲੋ ਪਹਿਲਾ ਪਹਿਲਾ ਦਿਨ ਹੈ, ਕੋਈ ਨਹੀਂ। ਤੇ ਸਪੇਅਰ ਬੰਨਿਆ ਹੋਇਆ ਛਤਰੀ ਤੇ, ਆ ਜਾਊਗਾ, ਕੋਈ ਚੱਕਰ ਨਹੀਂ। ਤੇ ਅਸੀਂ ਮਾੜਾ ਜਿਹਾ ਕੰਮ ਕਾਰ ਜਿਹਾ ਕਰੇ ਆਈਏ। ਫਰੀ ਹੁੰਦੇ ਹੁੰਦੇ ਬਾਈ ਹੋ ਗਿਆ ਹਨੇਰਾ। ਇੱਕ ਵਾਰੀ ਕਬੂਤਰਾਂ ਨੂੰ ਗੇੜਾ ਮਾਰ ਲਈਏ। ਇੱਕ ਕਬੂਤਰ ਆਪਾਂ ਉੱਪਰ ਹਲੇ ਛਤਰੀ ਤੇ ਬੰਨਿਆ ਹੋਇਆ, ਕਿਉਂਕਿ ਦੂਜਾ ਬਾਹਰ ਤਾਂ ਲੇਟ ਆਏ ਆ ਘਰੇ, ਤੇ ਉਹਨੂੰ ਵੀ ਕਰੀਏ ਅੰਦਰ। ਨੂਰੀ ਤਾਂ ਖਾ ਪੀ ਕੇ ਖੜੀ ਹੈ। ਇੱਧਰ ਚੈੱਕ ਕਰ ਲਈਏ, ਦਾਣੇ ਪਏ ਤੇ ਪਾਣੀ ਵੀ ਪਿਆ ਦਾ। ਇਹਨਾਂ ਦਾ ਓਕੇ ਆ ਕੰਮ ਸਾਰਿਆਂ ਦਾ। ਬੱਚੇ ਬੱਚੇ ਪਾਣੀ ਤਾਂ ਪਿਆ ਉਹਨੂੰ, ਬਚੇ ਨੂੰ। ਹਾਂ, ਉਹਨਾਂ ਦੋਨਾਂ ਨੂੰ ਚੈੱਕ ਕਰ ਲਾ, ਪਾਣੀ ਦੇ ਦਈਏ ਫਿਰ ਉੱਪਰਲੇ ਤਾਰੀਏ। ਉਹ ਛਤਰੀ ਤੇ ਆ ਬਾਈ ਕਬੂਤਰ ਇੱਕ, ਆਹ ਬੈਠਾ, ਉਹ ਦਿਖਦਾ ਨਾ, ਪੈਪ ਹੈ।
ਹਾਂ ਬੈਠਾ ਬੈਠਾ, ਨਹੀਂ ਪੈ ਪਾਉ ਤਾਂ।
ਹਾਂ ਪੈਪ ਆ ਉਹ ਤਾਂ। ਚਲੋ ਤੁਹਾਨੂੰ ਦਿਖਾਉਂਦੇ ਆ ਕਬੂਤਰ, ਫੜਦੇ ਆ ਬੈਟਰੀ ਮਾਰ ਕੇ। ਸਰੰਜ ਚੱਕਦਾ ਮੈਂ ਇੱਕ ਮਿੰਟ। ਗੁਰੀ ਆ ਭਰ ਸਰੰਜ ਜਿਹੜੀ
ਉਹ ਐਤਕੀ ਤਾਂ ਮੀਆਂ ਨੇ ਬਚਾ ਪਤਾ ਕਿਆ ਜਿਹਾ ਕੱਢਿਆ।
ਆ ਫੜ ਲਿਆ ਬਾਈ ਬੱਚਾ। ਯਾਰ ਪਾਣੀ ਪਤਾ ਨਹੀਂ ਕਿਉਂ ਨਹੀਂ ਪੀਂਦਾ ਇਹ। ਕੱਲ ਉੱਪਰ ਸ਼ਿਫਟ ਕਰਨਾ ਇਹਨੂੰ। ਠੀਕ ਹੈ ਇਸੇ
ਠੀਕ ਹੈ ਜੀ।
ਓਕੇ ਯਾਰ, ਬੋਰਡ ਰੱਜ ਗਿਆ, ਛੱਡ ਦੇ ਅੰਦਰ। ਤੇ ਦੂਜੇ ਬੱਚੇ ਚੈੱਕ ਕਰ ਲਾ। ਆ ਫੜ ਗੁਰੀ, ਰੱਖ ਦੇ ਉੱਥੇ। ਤੇ ਚਲੋ ਬਾਈ ਦੂਜੇ ਬੱਚੇ ਚੈੱਕ ਕਰ ਲਈਏ, ਪਾਣੀ ਪੂਣੀ ਦੇਣ ਵਾਲਾ ਦੇ ਦਿੰਨੇ ਆ। ਹਾਂ ਹੈਗੇ ਸਹੀ ਨੇ। ਤੇ ਚੱਲਦੇ ਆ ਫਿਰ ਉੱਪਰ, ਆਪਾਂ ਉੱਪਰ ਮਿਲਦੇ ਆ ਜਾ ਕੇ। ਆਹੋ ਚੱਲੇ ਬਾਈ ਉੱਪਰ ਬੈਟਰੀ ਲੈ ਕੇ, ਦੇਖਦੇ ਆ ਉੱਪਰ ਪਹਿਲਾਂ। ਇੱਕ ਮਿੰਟ, ਹਨੇਰਾ ਪੂਰਾ ਹੈ, ਐਨ ਸੌ ਪਰਸੈਂਟ ਹਨੇਰਾ। ਕਿੱਥੇ ਬੈਠਾ? ਉੱਪਰ ਖੁੱਡੇ ਦੇ ਉੱਪਰ ਹੈ ਨਾ। ਆ ਬੈਠਾ ਬਾਈ, ਉਹ ਦੇਖ ਲਓ। ਕੁਰਸੀ ਰੱਖ ਲਈ ਬਾਈ। ਆ ਬੈਠਾ ਕਬੂਤਰ, ਦੇਖ ਲਓ, ਦੇਖਦਾ ਉਹ ਦੇ। ਰੁਕ ਜਾਓ ਪਹਿਲਾਂ ਫੜ ਲਈਏ। ਆਹ ਫੜ ਲਿਆ ਬਾਈ ਰੱਤਾ, ਉੱਥੇ ਬੈਠਾ ਤਾ ਜਿਹੜਾ। ਇੱਕ ਮਿੰਟ ਆ ਫੜੀ ਇਸੇ ਫੋਨ। ਆਹ ਤਾਂ ਦੇਖ ਲਓ ਗੁਲਾਬੀ ਪੂੰਛ ਤੇ ਹਰੀਆਂ ਕੱਛਾਂ। ਓਕੇ ਹੈ। ਤੇ ਇਹਨੂੰ ਹੁਣ ਪਾਣੀ ਪੂਣੀ ਦੇ ਦਿੰਦੇ ਆ, ਕਿਉਂਕਿ ਰਾਤ ਨੂੰ ਦਾਣੇ ਦੂਣੇ ਤਾਂ ਇਹਤੇ ਚੁੱਗ ਨਹੀਂ ਹੋਣੇ। ਠੀਕ ਹੈ, ਕਰਦੇ ਆ ਕੋਈ ਨਹੀਂ, ਕੱਲ ਤੋਂ ਸਿੱਧਾ ਹੀ ਆ ਇਹਨੂੰ। ਚਲੋ ਤਾਂ ਬਾਅਦ ਚੋਂ ਦਿਖਾਉਣੇ ਆ।
ਹੁਣ ਬਾਈ ਟਾਂਗੀ ਤੋਂ ਉਤਾਰ ਲਈਏ ਆਪਣਾ ਸਪੇਅਰ। ਸਪੇਅਰ ਵੀ ਵਿਚਾਰਾ ਨਾਸ ਵੱਜਿਆ ਪਿਆ ਹੁਣ। ਥੱਲੇ ਉਹ ਕਰ ਲੈ, ਇੱਥੇ ਤਾਰ, ਇੱਥੇ ਵਾੜ ਲਾ। ਛੱਡ ਦੇ, ਦੋ ਹੱਥਾਂ ਨਾਲ ਤਾਰ ਲਈ। ਇੱਕ ਮਿੰਟ, ਆ ਬੈਠਾ ਆਪਣਾ ਸਪੇਅਰ।
ਜਾਗਦਾ ਹੀ ਹੈ।
ਜਾਗਦਾ ਹੀ, ਹੋਰ ਕਿਤੇ ਸੌਣਾ ਇਹਨੇ। ਛੱਡ ਦੇ, ਕੋਈ ਨਾ, ਤਾਰ ਫੜ ਇਹਨੂੰ। ਜ਼ੋਰ ਤਾਂ ਨਹੀਂ ਮਾਰਿਆ ਹੋਇਆ ਇਹਨੇ?
ਨਹੀਂ ਨਹੀਂ।
ਨਹੀਂ, ਠੀਕ ਹੈ। ਚਲੋ ਬਾਈ, ਖੋਲ ਲਈਏ ਇਹਨੂੰ ਤੇ ਪਾਣੀ ਪੂਣੀ ਦੇ ਕੇ ਕਰੀਏ ਅੰਦਰ ਬੰਦ। ਲਓ ਜੀ ਮਿੱਤਰੋ, ਕਰਤੇ ਬੰਦ, ਸਾਰਾ ਕੁਝ ਓਕੇ ਆ। ਤੇ ਕੱਲ੍ਹ ਨੂੰ ਆਪਣੇ ਪਿੰਡ ਬਾਜੀ। ਬਲੌਗ ਇਹ ਪਰਸੋਂ ਨੂੰ ਪੈਣਾ, ਪਰ ਟਾਂਗੀਆਂ ਟੂੰਗੀਆਂ ਲਾਤੀਆਂ ਆਪਾਂ ਨੇ, ਪਹਿਲਾਂ ਹੀ ਪ੍ਰਬੰਧ ਕਰਤੇ। ਬਸ ਕੱਲ੍ਹ ਨੂੰ ਪਾਣੀ ਪੂਣੀ ਪਾ ਦਾਂਗੇ ਅੰਦਰ ਇਹਨਾਂ ਨੂੰ, ਉਹਨਾਂ ਨੂੰ ਵੀ, ਇਹਨਾਂ ਨੂੰ ਵੀ। ਤੇ ਚਲੋ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਥੋੜਾ ਹਨੇਰਾ ਹੋ ਗਿਆ ਤੇ ਮਿਲਦੇ ਹਾਂ ਅਗਲੇ ਵਲੌਗ 'ਚ।